Almighty God, Waheguru, we call you by many names, but you are one. Keep your divine hand over the members of this Senate as they help steer the future of our great state.
And I'm happy you're here at your state house today, and you need to be involved. It's very important. You got to raise your voice, talk to us.
In the observance of Human Rights and Religious Freedom Day on November twenty-fourth, twenty-five. And be it further resolved that a duly authenticated copy of this resolution be signed by the Senate President and the Assembly Speaker and attested by the Senate Secretary and the Assembly Clerk.
Senator ਬਰਚਚੈਲੀ, ਜਿਹੜੇ ਕਿ ਮਲਕਾ ਹਿੱਲ ਸਾਊਥ ਜਰਸੀ ਤੋਂ ਸੈਨੇਟਰ ਨੇ, ਉਹਨਾਂ ਨੇ ਇੱਕ ਜੁਆਇੰਟ ਰੈਜ਼ੋਲੂਸ਼ਨ ਪੇਸ਼ ਕੀਤਾ ਸੀ, ਜਿਹੜਾ ਕਿ ਸਟੇਟ ਅਸੈਂਬਲੀ ਦੇ ਸਪੀਕਰ ਕ੍ਰੈਗ ਕਫਲਿਨ ਤੇ ਸੈਨੇਟ ਪ੍ਰੈਜ਼ੀਡੈਂਟ ਨਿਕ ਸੁਕਟਾਰੀ ਦੇ ਨਾਲ ਕੋਈ ਚਾਲੀ ਤੋਂ ਵੱਧ ਹੋਰ ਅਸੈਂਬਲੀਮੈਨ ਤੇ ਸੈਨੇਟਰ ਨੇ ਸਪਾਂਸਰ ਕੀਤਾ।
ਮੈਂ ਸਾਡੀ ਇੱਥੋਂ ਦੀ ਸਰਕਾਰ ਦਾ, ਸੈਨੇਟਰਸ ਦਾ ਔਰ ਅਸੈਂਬਲੀ ਮੈਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਇਤਿਹਾਸ ਦੇ ਵਿੱਚੋਂ ਸਾਡੇ ਜੋ ਗੁਰੂ ਸਾਹਿਬਾਨ ਨੇ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਪਣੀ ਕੁਰਬਾਨੀ ਦਿੱਤੀ ਆ, ਉਸ ਨੂੰ ਯਾਦ ਕੀਤਾ।
ਤੇ ਗੁਰੂ ਸਾਹਿਬ ਨੇ ਜਿਹੜੀ ਇਹ ਸ਼ਹੀਦੀ ਦਿੱਤੀ ਆ, ਇਹ ਧਰਮ ਦੀ ਚਾਦਰ, ਸ੍ਰਿਸ਼ਟ ਦੀ ਚਾਦਰ, ਇਹ ਜਿਹੜਾ ਅੱਜ ਇਹਦਾ ਮਤਾ ਇਹਦੇ ਤੇ ਲਿਆਂਦਾ ਜਾ ਰਿਹਾ।
ਅਮਰੀਕਾ ਵਿੱਚ ਰਹਿੰਦੇ ਹੋਏ ਸਿੱਖਾਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਹੁਣ ਨਿਊ ਜਰਸੀ ਸਟੇਟ ਦੀ ਸੈਨੇਟ ਤੇ ਅਸੈਂਬਲੀ ਦੇ ਵਿੱਚ ਇੱਕ ਨਵਾਂ ਮਤਾ ਪਾਸ ਹੋਇਆ ਹੈ, ਜਿਸ ਦੇ ਤਹਿਤ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ ਤੇ ਹੁਣ ਇਸ ਦਿਨ ਨੂੰ ਹਿਊਮਨ ਰਾਈਟਸ ਅਤੇ ਰਿਲੀਜੀਅਸ ਫਰੀਡਮ ਡੇ ਦੇ ਵਜੋਂ ਮਨਾਇਆ ਜਾਵੇਗਾ। ਨਿਊ ਜਰਸੀ ਦੇ ਸਿੱਖਾਂ ਦੇ ਵੱਲੋਂ ਏਕੇ ਦਾ ਸਬੂਤ ਦਿੰਦੇ ਹੋਏ ਮਿਲ ਕੇ ਇਸ ਉਪਰਾਲੇ ਰਾਹੀਂ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੀ ਨਿਊ ਜਰਸੀ ਦੇ ਵਿੱਚ ਸਰਕਾਰੀ ਮਾਨਤਾ ਰਾਹੀਂ ਸ਼ਰਧਾਂਜਲੀ ਦਿੱਤੀ ਗਈ। ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਸਿੱਖਾਂ ਦੇ ਵੱਲੋਂ ਸਮੇਂ-ਸਮੇਂ ਤੇ ਇੱਥੇ ਦੇ ਇਲੈਕਟਿਡ ਨੁਮਾਇੰਦਿਆਂ ਦੇ ਨਾਲ ਮਿਲ ਕੇ ਕੁਝ ਅਜਿਹੇ ਉਪਰਾਲੇ ਕੀਤੇ ਜਾਂਦੇ ਨੇ, ਜੋ ਸਮੇਂ ਦੀ ਲੋੜ ਵੀ ਨੇ ਅਤੇ ਵਿਦੇਸ਼ੀ ਸਿੱਖਾਂ ਦੇ ਲਈ ਆਪਣੀ ਹੋਂਦ ਨੂੰ ਦਰਸਾਉਣ ਦੇ ਲਈ ਵੀ ਜ਼ਰੂਰੀ ਨੇ। ਇਸੇ ਤਹਿਤ ਪਿਛਲੇ ਦਿਨੀ ਨਿਊ ਜਰਸੀ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਨਿਊ ਜਰਸੀ ਸੈਨੇਟ ਅਤੇ ਅਸੈਂਬਲੀ ਦੇ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਮਾਨਤਾ ਦਿੱਤੀ ਗਈ ਹੈ।
ਹੁਣ ਇਹ ਦਿਨ ਨਿਊ ਜਰਸੀ ਦੇ ਵਿਖੇ ਸਰਕਾਰੀ ਤੌਰ ਉੱਤੇ ਹਿਊਮਨ ਰਾਈਟਸ ਅਤੇ ਰਿਲੀਜੀਅਸ ਫਰੀਡਮ ਡੇ ਦੇ ਵਜੋਂ ਮਨਾਇਆ ਜਾਵੇਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਇੱਕ ਲਾਸਾਨੀ ਸ਼ਹੀਦੀ ਹੈ, ਜਿਸ ਦੀ ਮਿਸਾਲ ਇਤਿਹਾਸ ਦੇ ਵਿੱਚ ਹੋਰ ਕਿਤੇ ਵੀ ਨਹੀਂ ਮਿਲਦੀ। ਉਹਨਾਂ ਨੇ ਹੋਰ ਧਰਮ ਦੀ ਰੱਖਿਆ ਕਰਦੇ ਹੋਏ ਕੁਰਬਾਨੀ ਦਿੱਤੀ ਹੈ। ਅੱਜ ਅਸੀਂ ਹਿਊਮਨ ਰਾਈਟਸ ਦੀਆਂ ਗੱਲਾਂ ਕਰਦੇ ਹਾਂ, ਪਰ ਉਹਨਾਂ ਨੇ ਉਸ ਸਮੇਂ ਦੇ ਵਿੱਚ ਹਿਊਮਨ ਰਾਈਟਸ ਦੀ ਗੱਲ ਕਰਦੇ ਹੋਏ ਹੋਰ ਧਰਮ ਤੋਂ ਆਪਾ ਵਾਰ ਦਿੱਤਾ। ਨਿਊ ਜਰਸੀ ਦੇ ਸਿੱਖਾਂ ਦੇ ਵੱਲੋਂ ਏਕੇ ਦਾ ਸਬੂਤ ਦਿੰਦੇ ਹੋਏ ਇਕੱਠੇ ਹੋ ਕੇ ਇਹ ਹੰਭਲਾ ਮਾਰਿਆ ਗਿਆ ਤੇ ਨਿਊ ਜਰਸੀ ਸੈਨੇਟ ਅਤੇ ਅਸੈਂਬਲੀ ਦੇ ਵੱਲੋਂ ਸੈਨੇਟਰ ਜੌਨ ਬੁਜ਼ਛੈਲੀ ਦੇ ਸਹਿਯੋਗ ਦੇ ਨਾਲ ਇਹ ਬਿੱਲ ਲਿਆਂਦਾ ਗਿਆ, ਜਿਸ ਦੇ ਵਿੱਚ ਚਾਲੀ ਤੋਂ ਵੱਧ ਹੋਰ ਇਲੈਕਟਿਡ ਆਫੀਸ਼ੀਅਲ ਦੇ ਵੱਲੋਂ ਹਾਮੀ ਭਰੀ ਗਈ ਤੇ ਇਹ ਬਿੱਲ ਨਿਊ ਜਰਸੀ ਸੈਨੇਟ ਅਤੇ ਅਸੈਂਬਲੀ ਦੇ ਵਿੱਚ ਪਾਸ ਹੋ ਗਿਆ।
Well, first of all, I appreciate the hospitality this morning, as well as visiting in Pine Hill. I was with you two weekend, two weekends ago. Um, you know, New Jersey's strength is its diversity. Um, this is a wonderful place to live, wonderful place to make a living, a wonderful place to prosper. But that's because people are willing to work hard. And uh, this group in particular, um, very, very honored to be associated with all of you. Not a first time here. I served in the Assembly previously when Steve Sweeney was the Senate President as my legislative partner. So this relationship goes way back, and it's a comfortable one. And I'm happy you're here at your state house today, and you need to be involved. It's very important. You got to raise your voice, talk to us. Uh, legislators like myself, you know, we are a citizens legislature. So, you know, we all have other jobs too. So it's real important to hear from you when something comes up that's important, so we know, because otherwise we don't know. So uh, your visit here today is uh, a good investment of time. Continue to build relationships and uh, help us make New Jersey better together, which is what we have to do.
The achievement of having this day recognized. And it's really nice to be here and see you all here, and uh, especially in our holiday season. It's a festive atmosphere here. We got a lot of bills to do, but this is an important thing to, for you guys to achieve. I'm glad I could support it. Welcome. Feel free to stick around.
ਇਸੇ ਤਰ੍ਹਾਂ ਨਿਊ ਜਰਸੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਹ ਸੱਚੀ ਸ਼ਰਧਾਂਜਲੀ ਸਮੂਹ ਸਿੱਖਾਂ ਦੇ ਵੱਲੋਂ ਇਕੱਠੇ ਤੌਰ ਤੇ ਰਲ ਮਿਲ ਕੇ ਦਿੱਤੀ ਗਈ। ਹਰਜਿੰਦਰ ਸਿੰਘ ਹੋਣਾਂ ਨੇ ਮੀਡੀਆ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਸਿੱਖਾਂ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਦੇ ਦਿਨ ਦਿਹਾੜਿਆਂ ਨੂੰ ਇਸ ਪੱਧਰ ਤੇ ਮਾਨਤਾ ਦਿੱਤੀ ਗਈ ਹੈ।
This is ਇਹ ਜਿਹੜਾ ਇਹਦਾ ਮੇਨ ਇਹਦਾ ਇਵੈਂਟ ਇਹ ਹੈ ਵੀ ਜਿਹੜਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ, ਜਿਹੜਾ ਕਿ ਚੌਵੀ ਨਵੰਬਰ ਸੋਲਾਂ ਸੌ ਪਚੱਤਰ ਦੇ ਵਿੱਚ ਸਾਢੇ ਤਿੰਨ ਸੌ ਸਾਲ ਪਹਿਲਾਂ ਜਿਹੜੀ ਉਹਨਾਂ ਦੀ ਸ਼ਹੀਦੀ ਹੋਈ ਹੈ, ਉਹਨੂੰ ਰੈਕੋਗਨਾਈਜ਼ ਕਰਨ ਵਾਸਤੇ ਜਿਹੜੀ ਇਹ ਬਿੱਲ ਜਿਹੜਾ ਪੇਸ਼ ਕੀਤਾ ਗਿਆ ਸੀ। ਇਹ ਇੱਕ ਯੂਨੀਕ ਜਿਹੜੀ ਸ਼ਹੀਦੀ ਹੈ, ਜਿਹੜੀ ਕਿ ਆਪਣੀ ਹਿਸਟਰੀ ਦੇ ਵਿੱਚ ਕਦੀ ਪਹਿਲਾਂ ਇੱਦਾਂ ਕੋਈ ਇਹਦੀ ਐਗਜ਼ਾਮਪਲ ਨਹੀਂ ਹੈ ਵੀ ਇਹ ਕਿਸੇ ਹੋਰ ਧਰਮ ਦੀ ਰੱਖਿਆ ਵਾਸਤੇ ਤੇ ਆਪਣੀ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਤੇ ਹਿਊਮਨ ਰਾਈਟਸ ਜਿਹੜੇ ਕਿ ਅੱਜ ਕੱਲ੍ਹ it is a big thing in these days, ਉਹਨਾਂ ਦਿਨਾਂ ਵਿੱਚ ਉਹਨਾਂ ਨੇ ਹਿਊਮਨ ਰਾਈਟਸ ਦੀ ਜਿਹੜੀ ਹੈ ਰੱਖਿਆ ਵਾਸਤੇ ਇਹ ਆਪਣੀ ਸ਼ਹੀਦੀ ਦਿੱਤੀ ਹੈ। ਉਸ ਚੀਜ਼ ਨੂੰ ਰੈਕੋਗਨਾਈਜ਼ ਕਰਦੇ ਸੈਨੇਟਰ ਬਰਚਚੈਲੀ, ਜਿਹੜੇ ਕਿ ਮਲਕਾ ਹਿੱਲ ਸਾਊਥ ਜਰਸੀ ਤੋਂ ਸੈਨੇਟਰ ਨੇ, ਉਹਨਾਂ ਨੇ ਇੱਕ ਜੁਆਇੰਟ ਰੈਜ਼ੋਲੂਸ਼ਨ ਪੇਸ਼ ਕੀਤਾ ਸੀ, ਜਿਹੜਾ ਕਿ ਸਟੇਟ ਅਸੈਂਬਲੀ ਦੇ ਸਪੀਕਰ ਕ੍ਰੈਗ ਕਫਲਿਨ ਤੇ ਸੈਨੇਟ ਪ੍ਰੈਜ਼ੀਡੈਂਟ ਨਿਕ ਸੁਕਟਾਰੀ ਦੇ ਨਾਲ ਕੋਈ ਚਾਲੀ ਤੋਂ ਵੱਧ ਹੋਰ ਅਸੈਂਬਲੀਮੈਨ ਤੇ ਸੈਨੇਟਰ ਨੇ ਸਪਾਂਸਰ ਕੀਤਾ। ਉਹ ਜਿਹੜਾ ਅੱਜ ਉਹ ਫਾਰਮਲੀ ਉਹ, ਕਿਉਂਕਿ ਉਦੋਂ ਸੈਸ਼ਨ ਨਹੀਂ ਸੀ ਕੋਈ ਵੀ ਆਪਣਾ ਆਪਣਾ ਅਸੈਂਬਲੀ ਦਾ ਜਾਂ ਸਟੇਟ ਦਾ ਜਾਂ ਸੈਨੇਟ ਦਾ, ਹੁਣ ਜਿਹੜਾ ਸੈਸ਼ਨ ਹੋ ਰਿਹਾ ਉਹਦੇ 'ਚ ਇਹਨੂੰ ਰੈਕੋਗਨਾਈਜ਼ ਕੀਤਾ ਜਾਏਗਾ। ਇਹਦੇ ਵਾਸਤੇ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। They are most welcome. ਜਿਹੜਾ ਸਪੈਸ਼ਲ ਸੈਸ਼ਨ ਹੈ ਅੱਜ ਦਾ, ਜਿਹੜੀ ਪ੍ਰੇਅਰ ਜਿਹੜੀ ਕਿ ਪ੍ਰੈਕਟਿਸ ਹੈਗੀ ਹੈ ਸਟੇਟ ਹਾਊਸ ਦੇ ਵਿੱਚ ਵੀ ਹਰ ਸੈਸ਼ਨ ਜਿਹੜਾ ਪ੍ਰੇਅਰ ਨਾਲ ਸ਼ੁਰੂ ਹੁੰਦਾ, ਉਹ ਸਾਡੇ ਜਿਹੜੇ ਸਿੱਖ ਗ੍ਰੰਥੀ ਨੇ ਉਹਨਾਂ ਨੇ ਸਪੈਸ਼ਲੀ ਇਨਵਾਈਟ ਕੀਤਾ ਗਿਆਨੀ ਜਸਵਿੰਦਰ ਸਿੰਘ, ਜਿਹੜੇ ਕਿ ਪਾਈਨ ਹਿੱਲ ਦੇ ਹੈੱਡ ਗ੍ਰੰਥੀ ਨੇ, ਉਹ ਸਾਹਮਣੇ ਤੁਹਾਡੇ ਉੱਥੇ ਖੜ੍ਹੇ ਨੇ। ਉਹਨਾਂ ਨੇ ਪ੍ਰੇਅਰ ਜਿਹੜੀ ਹੈ ਉਹ ਕਰਕੇ ਸੈਸ਼ਨ ਸ਼ੁਰੂ ਕਰਨਾ ਹੈ ਤੇ ਉਹਨਾਂ ਦੀ ਸਪੈਸ਼ਲ ਰਿਕੁਐਸਟ ਸੀ, ਕਿਉਂਕਿ this is a special occasion for Sikhs, ਤੇ ਇਸ ਕਰਕੇ ਇਹ ਸੈਸ਼ਨ ਵੀ ਜਿਹੜਾ ਸਿੱਖ ਇਨਵੋਕੇਸ਼ਨ ਨਾਲ ਸ਼ੁਰੂ ਹੋਣਾ ਚਾਹੀਦਾ। ਤੇ ਸੈਕੰਡ ਥਿੰਗ ਜਿਹੜੀ ਹੈ ਇਸ ਰੈਜ਼ੋਲੂਸ਼ਨ ਦੇ ਵਿੱਚ ਜਿਹੜੀ ਪ੍ਰੋਮੀਨੈਂਟ ਚੀਜ਼ ਜਿਹੜੀ ਮੈਂ ਕਹਿਣੀ ਭੁੱਲ ਗਿਆ ਸੀ, ਇਹਨਾਂ ਨੇ ਚੌਵੀ ਨਵੰਬਰ ਸੋਲਾਂ ਸੌ ਪਝੱਤਰ, ਜਿਹੜੀ ਜਿਹੜਾ ਇਸ ਸਾਲ ਜਿਹੜੀ ਚੌਵੀ ਨਵੰਬਰ ਵੀਹ ਸੌ ਪੱਚੀ ਜਿਹੜੀ ਸਾਢੇ ਤਿੰਨ ਸੌ ਐਨੀਵਰਸਰੀ ਸੀ, ਉਹਨੂੰ ਰਿਲੀਜੀਅਸ ਫਰੀਡਮ ਤੇ ਹਿਊਮਨ ਰਾਈਟਸ ਡੇ ਡਿਕਲੇਅਰ ਕੀਤਾ ਗਿਆ। ਉਹ ਜਿਹੜਾ ਜੁਆਇੰਟ ਰੈਜ਼ੋਲੂਸ਼ਨ ਦੇ ਵਿੱਚ ਮੈਂਸ਼ਨਡ ਹੈ।
ਕੋਸ਼ਿਸ਼ ਕਰੋ ਕਿ ਕੋਈ ਵੀ ਇੰਪੋਰਟੈਂਟ ਇਵੈਂਟ ਆ, ਉਸ ਤੋਂ ਇਲਾਵਾ ਵੀ ਤੁਸੀਂ ਕੋਈ ਨਾ ਕੋਈ ਗੈਦਰਿੰਗ ਕਰੋ। ਸਾਰੇ ਤੁਸੀਂ ਲੀਡਰ ਜਿੰਨੇ ਵੀ ਹੈਗੇ ਆ, ਕਿਉਂਕਿ ਆਪਣੇ ਇਸ਼ੂ ਹੈਗੇ ਆ ਬਹੁਤ ਜ਼ਿਆਦਾ, ਅਗਰ ਉਹਨਾਂ ਨੂੰ ਅਸੀਂ one at a time practically shape ਦੇ ਦਈਏ, I think we will doing good. ਅਸੀਂ ਜਕਾਰੇ ਛੱਡ ਕੇ ਵੀ ਦੇਖ ਲਿਆ, ਸਭ ਕੁਝ ਕਰਕੇ ਦੇਖ ਲਿਆ, ਪਰ ਆਪਾਂ ਇੱਦਾਂ ਦੇ ਅਗਰ ਸਾਰੇ ਬੰਦੇ, ਸਾਰੇ ਲੀਡਰ, ਜਿੰਨੇ ਵੀ ਰਿਪਰੈਜ਼ੈਂਟੇਸ਼ਨਸ ਹੈਗੀਆਂ, ਮੇਰਾ ਖਿਆਲ ਹੈ this is excellent, excellent and it should continue. ਬਾਕੀ ਰਹਿ ਗਿਆ ਅੱਜ ਦਾ ਦਿਨ, ਸਾਨੂੰ ਸਾਰਿਆਂ ਨੂੰ ਪਤਾ ਹੀ ਆ ਇਹ ਬੜੀ ਵੱਡੀ ਅਚੀਵਮੈਂਟ ਆ। ਇਹ ਵੀ ਆਪਣੇ ਸਿੰਘਾਂ ਦੀ ਅਚੀਵਮੈਂਟ ਆ, ਜਿਹਦੀ ਵਜ੍ਹਾ ਕਰਕੇ ਇਹ ਰੈਜ਼ੋਲੂਸ਼ਨ ਅੱਜ ਪਾਸ ਕੀਤਾ ਗਿਆ, ਕਿਉਂਕਿ ਇਹ ਜਿਹੜੇ ਹਿਊਮਨ ਰਾਈਟਸ ਕਹਿੰਦੇ ਆ, ਗੱਲਾਂ ਕਰ ਲੈਂਦੇ ਨੇ, ਐਕਚੁਅਲੀ ਹਿਊਮਨ ਰਾਈਟਸ ਜਿਹੜੇ ਸੀ ਗੁਰੂ ਤੇਗ ਬਹਾਦਰ ਜੀ ਤੋਂ ਹੀ ਸ਼ੁਰੂ ਹੋਏ, ਜਿਨ੍ਹਾਂ ਨੇ ਆਪਣਾ ਸਭ ਤੋਂ ਵੱਡੀ ਕੁਰਬਾਨੀ ਜਿਹੜੀ ਇਨਸਾਨ ਦੀ ਹੁੰਦੀ ਆ, ਉਹ ਦੇ ਕੇ ਇਸ ਚੀਜ਼ ਨੂੰ ਕਾਮਯਾਬ ਕੀਤਾ।
ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਨਿਊ ਜਰਸੀ ਦੇ ਸਿੱਖਾਂ ਦੇ ਵੱਲੋਂ ਹਮੇਸ਼ਾ ਹੀ ਰਲ ਮਿਲ ਕੇ ਕਾਰਜ ਕੀਤੇ ਜਾਂਦੇ ਨੇ ਅਤੇ ਜੋ ਪੰਜ ਮੈਂਬਰੀ ਕਮੇਟੀ ਬਣੀ ਹੈ, ਉਸ ਨੂੰ ਹਮਾਇਤ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਆਰੰਭੇ ਹੋਏ ਕਾਰਜਾਂ ਨੂੰ ਸਾਂਝੇ ਤੌਰ ਤੇ ਨੇਪਰੇ ਚਾੜਿਆ ਜਾਂਦਾ ਹੈ। ਤੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਹਰਜਿੰਦਰ ਸਿੰਘ, ਰਾਜਬਿੰਦਰ ਸਿੰਘ ਬਦੇਸ਼ਾ, ਯਾਦਵਿੰਦਰ ਸਿੰਘ, ਸਤਨਾਮ ਸਿੰਘ ਵਿਰਕ, ਹਰਜਿੰਦਰ ਸਿੰਘ ਕੈਲ ਹੁਣਾਂ ਦੇ ਨਾਮ ਸ਼ਾਮਲ ਨੇ।
ਮੈਂ ਸਾਡੀ ਇੱਥੋਂ ਦੀ ਸਰਕਾਰ ਦਾ, ਸੈਨੇਟਰਸ ਦਾ ਔਰ ਅਸੈਂਬਲੀ ਮੈਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਇਤਿਹਾਸ ਦੇ ਵਿੱਚੋਂ ਸਾਡੇ ਜੋ ਗੁਰੂ ਸਾਹਿਬਾਨ ਨੇ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਪਣੀ ਕੁਰਬਾਨੀ ਦਿੱਤੀ ਆ, ਉਸ ਨੂੰ ਯਾਦ ਕੀਤਾ। ਔਰ ਮੈਂ ਸਾਰੀਆਂ ਹੀ ਸੰਗਤਾਂ ਦਾ, ਜਿਹੜੀ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੀ ਆਇਆਂ ਆਖਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਨਿਊ ਜਰਸੀ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਦੇ ਨੁਮਾਇੰਦਿਆਂ ਨੇ ਅੱਜ ਇੱਥੇ ਪਹੁੰਚ ਕੇ ਅਸੈਂਬਲੀ ਵਿੱਚ ਅਤੇ ਸੈਨੇਟ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜੋ ਸ਼ਰਧਾਂਜਲੀ ਪੇਸ਼ ਕੀਤੀ ਹੈ, ਇਹ ਬਹੁਤ ਵੱਡੀ ਗੱਲ ਹੈ। ਦੇਖੋ, ਜਿਹੜੀਆਂ ਸਾਡੀਆਂ ਆਪਸ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ, ਸਾਰਾ ਕੁਛ ਆ, ਜਿੰਨਾ ਚਿਰ ਅਸੀਂ ਸਿਰ ਜੋੜ ਕੇ ਮਿਲ ਕੇ ਕਿਸੇ ਕੰਮ ਨੂੰ ਨਹੀਂ ਕਰਦੇ, ਉਨਾ ਚਿਰ ਜਿਹੜਾ ਕੋਈ ਵੀ ਮਸ ਮਸਲਾ ਆ ਉਹ ਸਾਡਾ ਸਿੱਧਾ ਨਹੀਂ ਹੁੰਦਾ। ਮੇਰਾ ਖਿਆਲ 'ਚ ਨਿਊ ਜਰਸੀ ਦੀਆਂ ਸੰਗਤਾਂ ਦੇ ਵਿੱਚ ਇਸ ਗੱਲ ਦੀ ਮੈਂ ਵਧਾਈ ਦਿੰਦਾ ਉਹਨਾਂ ਨੂੰ ਸਾਰਿਆਂ ਨੂੰ ਕਿ ਜਦੋਂ ਵੀ ਕੋਈ ਇਸ਼ੂ ਆਉਂਦਾ ਇਸ ਕਿਸਮ ਦਾ, ਅਸੀਂ ਸਾਰੇ ਇਕੱਠੇ ਹੋ ਕੇ ਉਹਦੇ ਉੱਪਰ ਕੰਮ ਵੀ ਕਰਦੇ ਨੇ ਔਰ ਸਾਰੇ ਇਕੱਠੇ ਹੋ ਕੇ ਇੱਥੇ ਆਪਦੀ ਹਾਜ਼ਰੀ ਵੀ ਲਵਾਉਂਦੇ ਨੇ।
ਕਿ ਹਿਊਮਨ ਹਿਸਟਰੀ 'ਚ ਇਹ ਪਹਿਲੀ ਘਟਨਾ ਆ, ਪਹਿਲੀ ਸ਼ਹੀਦੀ ਆ, ਜਦੋਂ ਜਦੋਂ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਵੀ ਦੇਖਦੇ ਹਾਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਸਾਡਾ ਨਹੀਂ ਕਿਸੇ ਹੋਰ ਦਾ। ਤੇ ਗੁਰੂ ਸਾਹਿਬ ਨੇ ਜਿਹੜੀ ਇਹ ਸ਼ਹੀਦੀ ਦਿੱਤੀ ਆ, ਇਹ ਧਰਮ ਦੀ ਚਾਦਰ, ਸ੍ਰਿਸ਼ਟ ਦੀ ਚਾਦਰ, ਇਹ ਜਿਹੜਾ ਅੱਜ ਇਹਦਾ ਮਤਾ ਇਹਦੇ ਤੇ ਲਿਆਂਦਾ ਜਾ ਰਿਹਾ। ਤੇ ਮੈਂ ਧੰਨਵਾਦੀ ਹਾਂ ਸਰਦਾਰ ਹਰਜਿੰਦਰ ਸਿੰਘ, ਰਾਜ ਸਿੰਘ, ਭਾਈ ਬੂਟਾ ਸਿੰਘ ਤੇ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇਸ ਮਤੇ ਨੂੰ ਲਿਆਉਣ ਵਾਸਤੇ ਇਕੱਲਾ ਇੱਥੇ ਨਹੀਂ, ਬਾਕੀ ਸਟੇਟਾਂ ਵਿੱਚ ਵੀ, ਯੂਟਾ ਵਿੱਚ ਵੀ ਭਾਈ ਹਿੰਮਤ ਸਿੰਘ ਨੇ ਕੋਸ਼ਿਸ਼ ਕੀਤੀ, ਉੱਥੇ ਪਾਸ ਹੋਇਆ। ਸਿਟੀਜ਼ ਵਿੱਚ ਸਾਰੀ ਜਗ੍ਹਾ ਜਿਹੜਾ ਉਹ ਪਾਸ ਹੋ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਇਹਦੀ ਡਰਾਫਟਿੰਗ ਜਿਹੜੀ ਹੈ ਸਰਦਾਰ ਹਰਜਿੰਦਰ ਸਿੰਘ ਕਰ ਰਹੇ ਫਰਦਰ, ਤੇ ਅਸੀਂ ਸੈਨੇਟ ਵਿੱਚ ਵੀ, ਜਿਹੜੀ federal senate, U S senate ਤੇ congress ਦੇ ਵਿੱਚ ਵੀ ਜਨਵਰੀ, ਫਰਵਰੀ ਜਾਂ ਮਾਰਚ ਦੇ ਵਿੱਚ, ਅਸੀਂ ਪਹਿਲਾਂ ਨਵੰਬਰ 'ਚ ਕਰਨਾ ਸੀ, ਉਹ congress ਸ਼ਟਡਾਊਨ ਹੋਣ ਕਰਕੇ ਹੋ ਨਾ ਸਕਿਆ। ਸੋ ਇਹ ਬਹੁਤ ਵੱਡਾ ਕਦਮ ਹੈ। ਜਿਉਂ-ਜਿਉਂ ਸਾਡੀ ਕਮਿਊਨਿਟੀ ਇੱਥੇ ਗਰੋ ਕਰ ਰਹੀ ਹੈ, ਅਸੀਂ ਵੀ ਨਾਲ ਦੀ ਨਾਲ ਗਰੋ ਕਰ ਰਹੇ ਹਾਂ ਪੋਲੀਟੀਕਲੀ ਵੀ। ਤੇ ਧੰਨਵਾਦ ਆ ਲੋਕਲ ਸੰਗਤਾਂ ਦਾ, ਖਾਸ ਤੌਰ ਤੇ ਜਿਹੜੀ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਜਿਹਦੇ ਸਰਦਾਰ ਹਰਜਿੰਦਰ ਸਿੰਘ ਹਮੇਸ਼ਾ ਹੀ ਤਤਪਰ ਰਹਿੰਦੇ ਨੇ, ਤੇ ਸਾਰੀਆਂ ਸੰਗਤਾਂ ਜਿੰਨੀਆਂ ਇੱਥੇ ਗੁਰਦੁਆਰਾ ਸਾਹਿਬਾਨ ਦੇ ਪ੍ਰਧਾਨ ਸਾਹਿਬ ਨੇ, ਬਾਕੀ ਸਾਰੇ ਸੰਗਤ ਜਿੰਨੀ ਆਈ ਹੋਈ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਨਿਊਜਰਸੀ ਦੇ ਸਿੱਖਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਅਤੇ ਇਸ ਵੱਡੇ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਰਾਜਬਿੰਦਰ ਸਿੰਘ ਬਦੇਸ਼ਾ ਅਤੇ ਜੁਗਰਾਜ ਸਿੰਘ ਹੋਣਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਨਿਊਜਰਸੀ ਦੇ ਵਿੱਚ ਇੱਥੋਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਸਿੱਖਾਂ ਦਾ ਹਮੇਸ਼ਾ ਹੀ ਮਾਣ ਸਤਿਕਾਰ ਰਿਹਾ, ਜਿਸ ਦਾ ਸਬੂਤ ਇਸ ਤਰ੍ਹਾਂ ਸਾਡੇ ਇਤਿਹਾਸਕ ਦਿਨਾਂ ਨੂੰ ਸਰਕਾਰੀ ਤੌਰ ਤੇ ਮਾਨਤਾ ਦੇਣਾ ਹੈ। ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਵੀ ਲਾਜ਼ਮੀ ਹੈ ਕਿ ਵਿਸ਼ੇਸ਼ ਸੈਸ਼ਨ ਦੀ ਸ਼ੁਰੂਆਤ ਸਿੱਖ ਪ੍ਰੇਅਰ ਡੇ ਦੇ ਨਾਲ ਗਿਆਨੀ ਜਸਵਿੰਦਰ ਸਿੰਘ ਹੋਣਾਂ ਦੇ ਵੱਲੋਂ ਕੀਤੀ ਗਈ।
One universal Creator God, by the grace of the true Guru.
Almighty God, Waheguru, we call you by many names, but you are one. Keep your divine hand over the members of this Senate as they help steer the future of our great state. Keep truth on our tongues, love in our hearts, and sound judgment in our minds. Remind us of our purpose to love and serve one another and create a more peaceful world. We ask for blessings unto all leaders as they work for the common good. Give all who govern this state humility and courage, integrity and compassion. Release each one of us from ego so that we may serve selflessly. Help us remember that we belong to one family. Recognize the entire human race as one. We ask of the Almighty to also keep watch over our nation's protectors who work tirelessly day and night to ensure our safety and our freedom. You are everywhere, all are yours. Whatever is seen, O God, is your form, my Lord, you are but one. We pray for our republic, which is celebrating two hundred fiftieth anniversary of its independence next year. Sikhs bravely fought in World War One and World War Two along with Allied forces for the liberation of the free world. We pay homage to all the, mar- the martyrs of the world who fought for liberty, justice, and equality. In the name of Nanak, find everlasting optimism with your will, Almighty God. May they be grace for entire humanity. ਸਮੂਹ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.
Guru Tegh Bahadur ultimate sacrifice resonates with New Jersey Sikh communities whose members first immigrated to this nation more than one century ago and have since played a vital part in the growth and prosperity of this state and contributed to the vitality of our cities, towns, and boroughs. And whereas the world's fifth largest religion, with nearly three thirty million followers across the globe, including one million devotees in the United States. Sikhism promotes a holistic understanding of peace through equality, fraternity, and respect, while striving to conquer hatred and division through the application of honest work, charity, and generosity. And whereas the strength and success of the New Jer- state of New Jersey and the effectiveness of our American society greatly depend upon the sterling qualities demonstrated by our various ethnic and religious groups, ex- exemplified by the Sikh community, who share with us their time-honored values and traditions. And whereas it is altogether right and proper for this legislature to pause in its deliberations to recognize Human Rights and Religious Freedom Day and affirm its importance to all who envision a more just and tolerant world replete with opportunity for all. Now therefore be resolved by the Senate and General Assembly of the State of New Jersey that this legislature hereby salutes the state's Sikh community, pays tributes to its meritorious record of service and commitment, and encourages all New Jerseyans to participate fittingly in the observance of Human Rights and Religious Freedom Day on November twenty-fourth, twenty-five. And be it further resolved that a duly authenticated copy of this resolution be signed by the Senate President and the Assembly Speaker and attested by the Senate Secretary and the Assembly Clerk.
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਸਮੁੱਚੀ ਸ੍ਰਿਸ਼ਟੀ ਦੀ ਚਾਦਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜਿੱਥੇ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਅਮਰੀਕਾ ਦੀ ਜਿਹੜੀ ਹੈ ਸਾਰੀ ਗੌਰਮੈਂਟ ਦਾ ਤੇ ਇੱਥੋਂ ਦੇ ਜਿਹੜੇ ਸਾਰੇ ਸੈਨੇਟਰ ਹਨ ਜਾਂ ਕਾਂਗਰਸਮੈਨ ਹਨ ਜਾਂ ਅਸੈਂਬਲੀਮੈਨ ਹਨ, ਭਾਵ ਸਮੁੱਚੇ ਨੁਮਾਇੰਦੇ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਇਹ ਜਿਹੜੇ ਹਨ ਵਿਸ਼ੇਸ਼ ਤੌਰ ਤੇ ਸਮਾਗਮ ਉਲੀਕੇ ਹਨ, ਉਹਨਾਂ ਦਾ ਵੀ ਧੰਨਵਾਦ। ਸਾਰੇ ਜਿਹੜੇ ਸਾਡੇ ਸਿੱਖ ਲੀਡਰ ਹਨ ਨਿਊ ਜਰਸੀ ਦੇ ਜਾਂ ਪੂਰੇ ਅਮਰੀਕਾ ਦੇ, ਉਹਨਾਂ ਦਾ ਵੀ ਸਭ ਦਾ ਜਿਹੜਾ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਵੱਲੋਂ ਬਹੁਤ ਮਿਹਨਤ ਕਰਕੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹਨ ਉਹ ਉਲੀਕੇ ਜਾਂਦੇ ਹਨ।
ਗੁਰਦੁਆਰਾ ਸਿੰਘ ਸਭਾ ਕਾਰਟਰੇਟ ਤੋਂ ਇੱਕ ਲਹਿਰ ਉੱਠੀ ਜੋ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਜਦੋਂ ਬੇਅਦਬੀਆਂ ਹੋਈਆਂ, ਇੱਕ ਮੀਟਿੰਗ ਹੋਈ ਸੀ ਬਹੁਤ ਵੱਡੀ। ਉੱਥੇ ਜਦੋਂ ਮਤੇ ਪਾਸ ਕਰਨ ਲੱਗੇ, ਭਾਈ ਜਗਰਾਜ ਸਿੰਘ ਜੀ ਨੇ ਮਤਾ ਲਿਖਾਇਆ ਇੱਕ, ਕਹਿੰਦਾ ਵੀ ਜਿੱਥੇ ਆਪਾਂ ਪੰਜਾਬ ਦੀ ਗੱਲ ਕਰਦੇ ਵੀ ਇੱਥੇ ਵੀ ਆਪਾਂ ਪੋਲੀਟਿਕਸ ਦੇ ਵਿੱਚ ਕਿੱਦਾਂ ਆਪਣੀ ਗੱਲ ਰੱਖਣੀ ਹੈ। ਉੱਥੋਂ ਇਹ ਚੱਲਦੀ ਚੱਲਦੀ ਗੱਲ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਗੁਰਦੁਆਰਾ ਅਮਰੀਕਨ ਪ੍ਰਬੰਧਕ ਕਮੇਟੀ, ਭਾਈ ਪ੍ਰਿਤਪਾਲ ਸਿੰਘ ਜੀ, ਯਾਦਵਿੰਦਰ ਸਿੰਘ ਵਿਦੇਸ਼ਾ ਜੀ, ਸਾਰੇ ਸਿੰਘਾਂ ਨੇ ਜੀ ਉਪਰਾਲਾ ਕੀਤਾ ਵੀ ਆਪਾਂ ਕਿੱਦਾਂ ਆਪਣੀਆਂ ਜਿਹੜੀਆਂ ਇੱਥੇ ਦੀਆਂ ਸਰਕਾਰਾਂ ਉਹਨਾਂ ਵਿੱਚ ਗੱਲ ਪਹੁੰਚਾਈਏ। ਉਹਦੀ ਅੱਜ ਪ੍ਰਤੱਖ ਮਿਸਾਲ ਹੈ, ਉਹ ਚੱਕੇ ਹੋਏ ਕਦਮ ਅੱਜ ਆਪਾਂ ਨੂੰ ਇੱਥੇ ਲੈ ਕੇ ਆਏ ਹਨ। ਅਤੇ ਦੂਜੀ ਮੈਂ ਖੁਸ਼ੀ ਦੀ ਗੱਲ ਇਹ ਦੱਸਣੀ ਚਾਹੁੰਦਾ, ਮੇਰੇ ਸ੍ਰੀ ਸਾਹਿਬ ਪਾ ਕੇ ਮੈਂ ਆ ਗਿਆ ਇੱਦਾਂ ਹੀ, ਉਹ ਸਿਕਿਉਰਿਟੀ ਵਾਲੇ ਨੇ ਜਦੋਂ ਕਿਹਾ, ਕਹਿੰਦਾ ਕਿਰਪਾਨ ਹੈ ਨਾ, ਬੜੀ ਖੁਸ਼ੀ ਹੋਈ ਵੀ ਦੇਖੋ ਸਾਡੇ ਕਕਾਰਾਂ ਦਾ ਵੀ ਅੱਜ ਇਹਨਾਂ ਨੂੰ ਪਤਾ ਲੱਗ ਰਿਹਾ, ਜਿੱਥੇ ਅਸੀਂ ਆਪਣੇ ਦੱਸਣ ਆਏ, ਜਿਹੜੇ ਅਧਿਕਾਰਾਂ ਦੀ ਗੱਲ ਕਰਦੇ, ਇਹ ਵੀ ਸਾਡੇ ਅਧਿਕਾਰਾਂ ਨੂੰ ਸਮਝਦੇ ਵੀ ਇਹਨਾਂ ਦਾ ਅਧਿਕਾਰ ਪਾਉਣ ਉੱਦਾਂ ਹੀ ਆਇਆ। ਮੈਂ ਕਹਿੰਦੇ ਵੀ ਵਿਆਹ ਬਿਲਕੁਲ ਠੀਕ ਹੈ ਨਾ। ਸੋ ਇਹ ਉਪਰਾਲੇ ਆ। ਦੂਜੀ ਗੱਲ ਜਿਹੜੀ ਜਿੱਦਾਂ ਆਪਣੇ ਜੌਹਲ ਸਾਹਿਬ ਨੇ ਕਹੀ, ਬਿਲਕੁਲ ਨੌਜਵਾਨ ਆਉਣ ਵਾਲਾ ਭਵਿੱਖ ਦੇ ਸਾਡੇ ਲੀਡਰ ਹੋਣਗੇ, ਉਹ ਜ਼ਰੂਰ ਸਾਨੂੰ ਕਿਸ ਤਰ੍ਹਾਂ ਗੈਦਰਿੰਗ ਕਰਨੀ ਚਾਹੀਦੀ ਹੈ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਵੀ ਕਿੱਦਾਂ ਆਪਾਂ ਰਲ ਮਿਲ ਕੇ ਚੱਲਣਾ, ਕਿਉਂਕਿ ਅਗਲੀਆਂ ਡੋਰ ਆਪਾਂ ਨੇ ਉਹਨੂੰ ਦੇਣੀ, ਉਹਨਾਂ ਦਾ ਭਵਿੱਖ ਇੱਥੇ ਬਹੁਤ ਜ਼ਰੂਰੀ ਹੈ। ਜਿੱਥੇ ਆਪਾਂ ਪੰਜਾਬ ਦੀ ਗੱਲ ਕਰਦੇ ਵੀ ਪੰਜਾਬ ਵਿੱਚ ਸਾਡੇ ਨਾਲ ਵਧੀਕੀਆਂ ਹੁੰਦੀਆਂ, ਇੱਥੇ ਵੀ ਸਮਾਂ ਜਿੱਦਾਂ ਆਕਲੈਂਡ ਦੇ ਆਪਾਂ ਨਿਊਜ਼ੀਲੈਂਡ ਵੀ ਦੇਖਿਆ। ਸੋ ਇਹ ਸਾਰੇ ਤਾਂ ਹੀ ਕਵਰ ਹੋਣੇ ਜੇ ਆਪਾਂ ਇਕੱਠੇ ਹੋ ਕੇ ਆਪਣਾ ਪੱਖ ਰੱਖਾਂਗੇ, ਕਿਉਂਕਿ ਜੇ ਆਮ ਆਪਾਂ ਲੋਕਾਂ ਨੂੰ ਸਮਝਾਉਣ ਦੀ ਬਜਾਏ ਜੇ ਗੌਰਮੈਂਟਾਂ ਦੇ ਨਾਲ ਆਪਣੀ ਗੱਲ ਹੋਵੇ, ਫਿਰ ਆਪਣਾ ਬਹੁਤ ਜ਼ਿਆਦਾ ਰਸਤਾ ਸਿੱਧਾ ਹੋ ਜਾਊਗਾ।
ਜਦ ਗਲੋਬਲ ਪੰਜਾਬ ਦੇ ਵੱਲੋਂ ਵਿਸ਼ੇਸ਼ ਕਵਰੇਜ ਦੇ ਲਈ ਨਿਊ ਜਰਸੀ ਸੈਨੇਟ ਵਿੱਚ ਅਸੀਂ ਪਹੁੰਚੇ ਤਾਂ ਸਾਨੂੰ ਵੀ ਆਪਣਾਪਣ ਮਹਿਸੂਸ ਹੋਇਆ। ਇਹ ਵੀ ਸਿੱਖਾਂ ਦੀ ਇੱਕ ਵੱਡੀ ਪ੍ਰਾਪਤੀ ਹੈ।
ਤੇ ਸਾਰੇ ਨੁਮਾਇੰਦਿਆਂ ਨੇ ਆਪ ਜੀ ਨਾਲ ਸ਼ੇਅਰ ਕਰੇ ਲਈ ਅੱਜ ਦਾ ਅਹਿਮ ਦਿਹਾੜਾ, ਲਾਸਾਨੀ ਕੁਰਬਾਨੀ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ, ਜਿਹੜਾ ਕਿ ਨਿਊ ਜਰਸੀ ਦਾ ਜੁਆਇੰਟ ਰੈਜੂਲੇਸ਼ਨ ਅਸੈਂਬਲੀ ਤੇ ਸੈਨੇਟ ਦਾ ਆ, ਜਿਹੜੀ ਕਿ ਅੱਜ ਸੈਨੇਟ ਵੱਲੋਂ ਰੈਕੋਗਨੀਸ਼ਨ ਦਿੱਤੀ ਜਾ ਰਹੀ ਆ। ਤੇ ਇਹ ਸਾਡੇ ਲਈ ਮੈਂ ਸਮਝਦਾ ਕਿ ਸੁ ਪੂਰੀ ਦੁਨੀਆ ਦੇ ਮਨੁੱਖੀ ਅਧਿਕਾਰਾਂ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਜਿੱਥੇ ਅਸੀਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਦੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਮਹਾਨ ਸ਼ਹਾਦਤ ਨੂੰ ਅਸੀਂ ਸਜਦਾ ਕਰਦੇ ਹਾਂ। ਸੋ ਜਿਹੜੀ ਨਿਊ ਜਰਸੀ ਸਟੇਟ ਹੈ, ਮੈਂ ਸਮਝਦਾ ਕਿ ਸਿੱਖਾਂ ਨੇ ਆਪਣਾ ਬਹੁਤ ਵੱਡਾ ਬੋਲਬਾਲਾ ਇੱਥੇ ਕਾਇਮ ਕਰ ਲਿਆ। ਛੋਟੀ ਜਿਹੀ ਸਟੇਟ ਹੈ, ਅੱਜ ਅਸੈਂਬਲੀ ਦੇ ਵਿੱਚ ਵੀ ਸਿੱਖਾਂ ਦੇ ਦੋ ਨੁਮਾਇੰਦੇ ਨੇ, ਛੋਟੇ ਛੋਟੇ ਟਾਊਨਾਂ ਦੇ ਵਿੱਚ, ਕੌਂਸਲ ਦੇ ਵਿੱਚ, ਪਲੈਨਿੰਗ ਬੋਰਡ ਦੇ ਵਿੱਚ, ਜ਼ੋਨਿੰਗ ਬੋਰਡ ਦੇ ਵਿੱਚ ਵੀ ਸਾਡੇ ਬੱਚੇ ਇਨਵੋਲਵ ਨੇ। ਮੈਂ ਸਮਝਦਾ ਕਿ ਇਹ ਮੈਸੇਜ ਸਾਡੀ ਯੂਥ ਲਈ ਬਹੁਤ ਅੱਛਾ ਜਾਊਗਾ ਅਤੇ ਅਸੀਂ ਇਸ ਸਿਸਟਮ ਨੂੰ ਅਡਾਪਟ ਕਰੀਏ, ਤਾਂ ਹੀ ਅਸੀਂ ਆਪਣੀ ਕੌਮ ਦੀ ਗੱਲ, ਆਪਣੇ ਗੁਰੂ ਸਾਹਿਬਾਨਾਂ ਦਾ ਮੈਸੇਜ ਜਿਹੜਾ ਉਹ ਦੁਨੀਆ ਵਿੱਚ ਸਪਰੈਡ ਕਰ ਸਕਦੇ ਹਾਂ।
ਗੁਰੂ ਤੇਗ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਇਸ ਵੀਆਈਪੀ ਜਗ੍ਹਾ ਤੇ ਇਕੱਤਰ ਹੋਏ ਸਮੂਹ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਵੈਸੇ ਤਾਂ ਮੇਰੇ ਤੋਂ ਪਹਿਲਾਂ ਸਾਰੇ ਸੂਝਵਾਨ ਬੁਲਾਰਿਆਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਮੈਂ ਤਾਂ ਸਿਰਫ ਇੱਕੋ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਸਾਡੀ ਸਾਰੀ ਕਰੀਮ ਇਹ ਸਟਰਗਲ ਕਰ ਰਹੀ ਹੈ ਤੇ ਸਾਨੂੰ ਬਹੁਤ ਸਾਡੀ ਕੌਮ ਦਾ ਭਲਾ ਵੀ ਕਰ ਰਹੀ ਹੈ, ਸਾਡੀ ਪਛਾਣ ਵੀ ਬਣਾ ਰਹੀ ਹੈ, ਸਾਡੀ ਕੌਮ ਨੂੰ ਉੱਚੇ ਵੀ ਚੁੱਕ ਰਹੀ ਹੈ। ਸਾਨੂੰ ਇਹਨਾਂ ਦਾ ਤੇ ਮੀਡੀਆ ਵਾਲੇ ਦਾ ਤਨ ਮਨ ਧਨ ਨਾਲ ਸਾਥ ਦੇਣਾ ਚਾਹੀਦਾ ਤੇ ਇਹ ਕੰਮ ਚੱਲਦੇ ਹਨ।
ਅੱਜ ਸਾਨੂੰ ਖੁਸ਼ੀ ਹੈ ਕਿ ਨਿਊ ਜਰਸੀ ਸਟੇਟ ਦੀ ਅਸੈਂਬਲੀ ਅਤੇ ਸੈਨੇਟ ਦੇ ਵਿੱਚ ਸਾਡਾ ਸਿੱਖ ਭਾਈਚਾਰਾ ਵੱਡੀ ਤਾਦਾਦ ਦੇ ਵਿੱਚ ਇੱਥੇ ਆਇਆ ਹੈ। ਸਾਨੂੰ ਮਾਣ ਹੈ ਕਿ ਦੋਨੋਂ ਹਾਊਸ ਇਹਨਾਂ ਨੇ ਸਰਬਸੰਮਤੀ ਦੇ ਨਾਲ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਰਿਕਗਨਾਈਜ਼ ਕੀਤਾ ਹੈ ਔਰ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਰਾਖੀ ਦੇ ਵਾਸਤੇ ਆਪਣੇ ਸਿਰ ਦਾ ਠੀਕਰਾ ਉਸ ਸਮੇਂ ਦੀ ਸਰਕਾਰ ਦੇ ਸਿਰ ਭੰਨਿਆ ਸੀ। ਅੱਜ ਉਹਨਾਂ ਦੀ ਕੋਈ ਮੜ੍ਹੀ 'ਤੇ ਦੀਵਾ ਜਗਾਉਣ ਵਾਲਾ ਨਹੀਂ, ਪਰ ਦੇਸ਼ਾਂ ਵਿਦੇਸ਼ਾਂ ਵਿੱਚ ਦੂਰ ਦੁਰਾਡੇ ਔਰ ਗੌਰਮੈਂਟ ਦੇ ਜਿਹੜੇ ਹੈਗੇ ਨੇ ਅਦਾਰੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਜਿੰਨੇ ਮੇਰੇ ਭਾਈ ਇੱਥੇ ਆਏ ਨੇ ਔਰ ਦੂਰ ਦੁਰਾਡੇ ਸਾਰੇ ਥਾਂ ਪਰ ਥਾਂ ਉਹਨਾਂ ਦੀ ਸ਼ਹੀਦੀ ਨੂੰ ਯਾਦ ਕੀਤਾ ਜਾ ਰਿਹਾ ਹੈ। ਇੱਥੇ ਆਇਆਂ ਦਾ ਸਭ ਦਾ ਮੈਂ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦਾ ਨੁਮਾਇੰਦਾ ਹੁੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਨਾ।
ਸਭ ਤੋਂ ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਬਹੁਤ-ਬਹੁਤ ਵਧਾਈ, ਜਿਹੜਾ ਕਿ ਸਾਢੇ ਤਿੰਨ ਸੌ ਸਾਲਾਂ ਤੇ ਨਿਊ ਜਰਸੀ ਦੀ ਸੰਗਤਾਂ ਨੇ ਬਹੁਤ ਹਾਰਡ ਮਿਹਨਤ ਕਰਕੇ ਸਰਕਾਰ ਦੇ ਵਿੱਚ ਜਿਹੜਾ ਇਹ ਪਾਸ ਕਰਾਇਆ। ਤੇ ਅਸੀਂ ਇਹਨਾਂ ਦਾ ਜਦੋਂ ਦੇਖਦੇ ਹਾਂ ਕੰਮ, ਇਹ ਕੰਮ ਇੱਕ ਦਿਨ ਦੇ ਵਿੱਚ ਨਹੀਂ ਹੁੰਦਾ, ਪਰ ਇਹਦੇ ਵਿੱਚ ਬੜਾ ਲੰਬਾ ਸਮਾਂ ਦੇ ਵਿੱਚ ਮਿਹਨਤ ਕੀਤੀ ਜਾਂਦੀ ਆ। ਤੇ ਦੋ ਗੱਲਾਂ ਜੋ ਮੈਨੂੰ ਦੇਖਣ ਨੂੰ ਮਿਲੀਆਂ, ਉਹ ਮੈਂ ਜ਼ਰੂਰ ਸੰਗਤਾਂ ਨਾਲ ਸਾਂਝੀ ਕਰਨਾ ਚਾਹੁੰਦਾ। ਨੰਬਰ ਇੱਕ ਤਾਂ ਜਦੋਂ ਅਸੀਂ ਆਏ, ਕਿਰਪਾਨ ਦੇ ਵਿੱਚ ਨਹੀਂ ਤਾਂ ਸਿਕਿਉਰਿਟੀ ਸਿਸਟਮ ਨੂੰ ਦੇਖਦਿਆਂ ਹੋਇਆਂ ਉਹ ਕਿਰਪਾਨ ਲਹਾ ਲੈਂਦੇ ਨੇ, ਲੇਕਿਨ ਜਦੋਂ ਅਸੀਂ ਐਂਟਰ ਹੋਏ ਤਾਂ ਸਟੇਟ ਟਰੂਪਰ ਕਹਿੰਦਾ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਰਪਾਨ ਹੈ ਤੇ ਕੋਈ ਨਹੀਂ, ਇਹਨਾਂ ਨੂੰ ਜਾਣ ਦਿਓ। ਦੂਜੀ ਗੱਲ, ਜਦੋਂ ਅੰਦਰ ਪੜ੍ਹ ਕੇ ਹਟੇ ਉਹਨਾਂ ਨੇ, ਤਾਂ ਉਸ ਤੋਂ ਬਾਅਦ ਸੰਗਤਾਂ ਨੂੰ ਉਹਨਾਂ ਨੇ ਆਪਣੀਆਂ ਕੁਰਸੀਆਂ ਵੀ ਛੱਡ ਦਿੱਤੀਆਂ ਵੀ ਤੁਸੀਂ ਇੱਥੇ ਖੜ੍ਹ ਕੇ ਜਿਹੜਾ ਆ ਉਹ ਫੋਟੋ। ਇਹ ਸਿੱਖ ਕੌਮ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤੇ ਮੈਂ ਪਰਸਨਲ ਤੌਰ ਤੇ ਨਿਊ ਜਰਸੀ ਦੇ ਜਿਹੜੇ ਵੀਰਾਂ ਨੇ ਮੋਹਰੇ ਹੋ ਕੇ ਸਰਕਾਰ ਦੇ ਵਿੱਚ ਕੰਮ ਕਰ ਕਰਕੇ ਕਰ ਕਰਕੇ ਕਈ ਦੇਰ ਤੋਂ ਇੱਥੇ ਤੱਕ ਲਿਆਂਦਾ, ਤੇ ਅੱਜ ਸਾਡੇ ਹੱਥ ਦੇ ਵਿੱਚ ਇਹ ਫੜਿਆ ਹੋਇਆ ਸਰਟੀਫਿਕੇਟ, ਸਾਡੇ ਹੱਥ ਦੇ ਵਿੱਚ ਜੋ ਇਹ ਸਿੱਖ ਕੌਮ ਦੀ ਵਧਾਈ ਹੈ ਕਿ ਰੈਜੂਲੇਸ਼ਨ ਜਿਹੜਾ ਪਾਸ ਦੋਨੋਂ ਅਸੈਂਬਲੀ ਦੇ ਵਿੱਚ ਕੀਤਾ ਗਿਆ। ਤੇ ਅਸੀਂ ਸਾਰੇ ਵੀਰਾਂ ਨੂੰ ਧੰਨਵਾਦ ਕਰਦੇ ਹਾਂ ਇਹਨਾਂ ਦਾ, ਤੇ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਸਿੱਖ ਆਪਣੀ ਸ਼ਮੂਲੀਅਤ ਇੱਥੋਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਦਰਜ ਕਰਵਾਉਂਦੇ ਰਹਿਣਗੇ ਤੇ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੇ ਕਾਰਜਾਂ ਕਰਕੇ ਮਾਣ ਮਹਿਸੂਸ ਕੀਤਾ ਜਾਵੇਗਾ। ਨਿਊ ਜਰਸੀ ਤੋਂ ਗਿੱਲ ਪ੍ਰਦੀਪ ਦੀ ਖਾਸ ਰਿਪੋਰਟ।